ਨਸ਼ਾ ਤਸਕਰਾਂ ਵੱਲੋਂ ਨਸ਼ੇ ਦੀ ਸਪਲਾਈ ਕਰਨ ਲਈ ਨਵੇਂ-ਨਵੇਂ ਢੰਗ ਤਰੀਕੇ ਕੱਢੇ ਜਾ ਰਹੇ ਹਨ ਪਰ ਉੱਥੇ ਹੀ ਉਹਨਾਂ ਤਰੀਕਿਆਂ ਨੂੰ ਬੇਨਕਾਬ ਕਰਨ ਲਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਰਗਰਮ ਵੀ ਹੈ ਇਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਸਪਲਾਈ ਥੰਮਣ ਦਾ ਨਾਮ ਨਹੀਂ ਲੈ ਰਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਇਸ ਨਸ਼ੇੜੀ ਛਾਤਰ ਮੁੰਡੇ ਨੇ ਇੱਕ ਅਜੀਹਾ ਨਵਾਂ ਤਰੀਕਾ ਪਣਾਇਆ ਕਿ ਕਿਸੇ ਨੂੰ ਵੀ ਸੂ ਤੱਕ ਨਹੀਂ ਸੀ ਹੋਣੀ ਪਰ ਫਰੀਦਕੋਟ ਪੁਲਿਸ ਨੇ ਉਸ ਦਾ ਵੀ ਪਰਦਾਫਾਸ਼ ਕਰ ਦਿੱਤਾ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮੁਲਜ਼ਮ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਗਿਆ ਜੋ ਕਿ ਕੋਰੀਅਰ ਜਰੀਏ ਨਸ਼ੀਆਂ ਗੋਲੀਆਂ ਦੀ ਸਪਲਾਈ ਕਰਦਾ ਸੀ ਇਸ ਤੋਂ ਇਲਾਵਾ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਵੀ ਸੁਣੋ ਇਹ ਕੱਲ 20 ਤਰੀਕੂ ਸ਼ਾਨੂ ਸੀਆਈਐਸਟਾਫ ਦੇ ਸਬ-ਇੰਸਪੈਕਟਰ ਚੰਦਜੀ ਸਿੰਘ ਜਿਹੜੇ ਅਲਰੇਡੀ ਪੁਲਸ ਪਾਰਟੀਆਂ ਨਾਲ ਲੱਜਵਾਨ ਨਾਕਾਬੰਦੀ ਕੀਤੀ ਸੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਕਿ ਜੁਮੇਦ ਸਿੰਘ ਉਰਫ ਪਟਾ ਕੁਲਵਿੰਦਰ ਕੌਰ ਪਤਨੀ ਫਰਮਿਸ਼ਨ ਤੇ ਰਾਮਜੀਤ ਸਿੰਘ ਰਣਕੂ ਇਹ ਜਿਹੜੇ ਤਿੰਨ ਵਿਅਕਤੀ ਨੇ ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਵੱਡੇ ਪੱਧਰ ਤੇ ਕਰਦੇ ਨੇ ਤੇ ਇਹਨਾਂ ਦੇ ਉਪਰੰਨ ਨਸ਼ੀਲੇ ਪਦਾਰਥਾਂ ਦੇ ਕੰਮਾਂ ਵਿੱਚ ਦਰਜ ਹੈ ਤਾਂ ਇਨਫਰਮੇਸ਼ਨ ਬੜੀ ਠੋਸ ਤੇ ਪਾਇਦਾ ਹੋਣ ਤੇ ਅਸੀਂ ਚੰਦ ਸਿੰਘ ਨੂੰ ਐਨਡੀਪੀ ਸੈਕਟਰ ਦੇ ਤავਕ ਇਹਨਾਂ ਦੇ ਖਿਲਾਫ ਮੁਕਾਦਮਾ ਦਰਜ ਕਰਨ ਲਈ ਥਾਣਾ ਸਿਟੀ ਜਿਹੜਾ ਰੁਕਾ ਪਿਆ ਇਹਨਾਂ ਦੇ ਖਿਲਾਫ ਜਿਹੜਾ ਹੈ ਮੁੱਖ ਖਾਸ ਇਤਲਾਹ ਤੇ ਮੁਕਦਮਾ ਨੰਬਰ 18 22 ਐਨਡੀਪੀ ਸੈਕਟਰ ਥਾਣਾ ਸਿਟੀ ਫੀਲ ਕੋਟ ਇਹਨਾਂ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਨਾਕਾਬੰਦੀ ਕਰਵਾਈ ਗਈ ਉਸ ਏਰੀਆ ਚ ਨਾਕਾਬੰਦੀ ਤੇ ਜਿਹੜਾ ਹੈ RAMBIR SINGH ਉਰਫ ਮੱਥੂ ਨੂੰ ਮੋਖਰ ਦੇ ਦਸਤਾਬਾਜ ਜੋ ਮੋਖਸਲੋਂ ਦੱਸਿਆ ਸੀ ਉਹ ਮੋਖਸਲ ਤੇ ਰੋਕਿਆ ਕਾਬੂ ਕੀਤਾ ਉਹਦੇ ਕੋਲੋਂ ਦੋ ਜਿਹੜੇ ਹੈ ਪਾਰਸਲ ਟਾਈਪ ਦੇ ਕਿੱਟਾ ਮਿਲਿਆ ਬੈਗ ਬਡੇ ਤੇ ਜਦੋਂ ਉਹਨਾਂ ਦੇ ਉੱਤੇ ਇੱਕ ਦੇ ਉੱਤੇ ਜਿਹੜਾ ਹੈ ਜਿਵੇਂ ਇਸੇ ਕੱਟਾ ਉਹ ਨਾਂ ਤੇ ਦਾ ਮੋਬਾਈਲ ਨੰਬਰ ਜੋ ਦੱਸਿਆ ਜਾਂਦਾ ਹੈ ਲਿਖਿਆ ਹੋਇਆ ਸੀਗਾ ਦੂਸਰੇ ਤੇ ਜਿਹੜਾ ਹੈ ਕੁਲਵਿੰਦਰ ਕੌਰ ਦਾ ਜਿਹੜਾ ਹੈ ਉਹ ਨਾਮ ਲਿਖਿਆ ਹੋਇਆ ਸੀਗਾ ਤੇ ਜੋ ਖੋਨਣ ਤੇ ਉਹਨਾਂ ਚੈੱਕ ਕੀਤਾ ਗਿਆ ਤਾਂ ਉਹ ਚ ਨਸ਼ੀਲੀਆਂ ਮੋਰੀਆ ਟਾਂਬਾ ਨਾਲ ਜਿਹੜੀਆਂ ਹੈਗੀਆਂ ਨਸ਼ੀਲੀਆਂ ਸਰ ਉnder already ਹੈ ਮਿਲਿਆ ਤੇ ਲਗਭਗ ਜਿਹੜੀ ਹੈਗੇ ਦੋਨੋਂ ਕਿੱਟਾਂ ਦੇ ਵਿੱਚੋਂ ਇੱਕ ਦੇ ਵਿੱਚੋਂ 20000 ਗੋਲੀ ਤੇ ਇੱਕ ਦੇ ਵਿੱਚੋਂ 17000 ਗੋਲੀ ਜਿਹੜੀ ਹੈ ਉਹ बरामद ਹੋਈ ਹੈ ਜੀ ਇਹਨਾਂ ਵਿੱਚੋਂ ਇਹ ਜਿਹੜਾ ਜਿਹੜਾ ਜਿਮਿਸ਼ੋਰ ਤੇ ਪਹਿਲਾਂ ਵੀ ਜਿਹੜਾ ਹਕਤ ਨੇ ਐਨਡੀਪੀਐਸ ਦੇ ਦਰਜ ਹੈ ਤੇ ਇਹ ਜਿਹੜਾ ਹੈ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ ਮੌਕੇ ਤੇ ਤੰਗਸ਼ੂ ਵੱਲੋਂ ਉਦੋਂ ਤੋਂ ਬਰਾਮਦ ਕੀਤੀ 37000 ਗੋਲੀ ਜਿਹੜੀ ਹੈ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਇਸ ਆਦੇ ਵਿੱਚ ਸੀ 34% ਜਿਹੜੀ ਹੈ ਨਸ਼ੀਲੇ ਪਦਾਰਥਾਂ ਦੀ ਬਰਾਮਦ ਕੀਤੀ ਹੈ ਤੇ ਕਾਫੀ ਜਿਹੜਾ ਹੈ ਦੇ ਨਾਲ ਦਾ ਹੈ ਜਿਹੜਾ ਸਮਗਰਾਂ ਤੇ ਨਸ਼ੀਲੇ ਪਦਾਰਥ ਵੇਚਣੇ ਛੋਟੇ ਲੈਵਲ ਜਿਹੜੇ ਹੈਗੇ ਨੇ 16 ਉਹਨਾਂ ਦਾ ਜਿਹੜਾ ਹੈ ਉਹ ਜਿਹੜੀ ਹੈ ਉਹ ਟੁੱਟੇਗੀ ਤੇ ਜਿਹੜੇ ਦੂਜੇ ਦੋਸ਼ੀਆਂ ਦੇ ਨਾਮ ਇੱਕ ਜਿਸ ਵਿੱਚ ਇੱਕ ਬਹਿਲਾ ਦਾ ਨਾਮ ਮਿਲਿਆ ਔਰ ਇੱਕ ਕਟਾ ਨਾਮਕ ਵਿਅਕਤੀ ਦਾ ਇਹਨਾਂ ਦੀ ਗ੍ਰਿਫਤਾਰੀ ਸੰਬੰਧੀ ਹੁਣ ਕੀ ਕਰ ਰਹੀ ਕਿੱਥੇ ਹੈ ਇੱਕ ਕਰੋ ਭੱਜੇ ਹੋਏ ਉਹਨਾਂ ਦੀ ਸੀ ਰੇਡ ਕਰ ਰਹੇ ਹਾਂ ਜਿਹੜਾ ਦੁਸ਼ੀ ਰਾਮਜੀਤ ਸਿੰਘ ਮੱਥੂਸੀ ਗ੍ਰਿਫਤਾਰ ਕੀਤਾ ਉਹਦੀ ਪੁੱਛਗਿੱਛ ਤੇ ਉਹਨਾਂ ਦੱਸਿਆ ਕਿ ਕੁਛ ਇਹਦੇ ਵਿੱਚੋਂ ਇਹਨਾਂ ਨੂੰ ਵੀ ਦੇਖਿਆ ਆਇਆ ਹੈ ਤੇ ਅਸੀਂ ਇਹ ਵੀ ਤਤਕਸ਼ ਕਰ ਰਹੇ ਹਾਂ ਕਿ ਇਹ ਜਿਹੜੇ ਪਾਰਸਲ ਨੇ ਪਾਰਸਲ ਦੇ ਵਿੱਚ ਜਿਹੜਾ ਹੈ ਨਸ਼ੀਲੇ ਮਦਦਸਤ ਆਉਣਾ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਤੇ ਇਹ ਪਾਰਸਲ ਰਿਸਿਵ ਕਰਨ ਵਾਲੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨੂੰ ਇਸ ਦੀ ਜਾਣਕਾਰੀ ਹੈ ਜਾਂ ਨਹੀਂ ਉਹ ਇਹਦੇ ਵਿੱਚ ਸ਼ਰਕਤ ਕਰਦਾ ਹੈ ਜਾਂ ਨਹੀਂ ਅਤੇ ਜਿੱਥੋਂ ਇਹ ਪਾਰਸਲ ਚੱਲੇ ਨੇ ਕਰਨਾਲ ਤੋਂ ਉਸੇ ਅਸੀਂ ਉਹ ਵੀ ਅਸੀਂ ਜਿਹੜਾ ਸ਼ਾਵਲ ਤਫ਼ਤੀਸ਼ ਕਰਕੇ ਉਹਨੂੰ ਪੁੱਛਿਸ਼ ਕਰਾਂਗੇ ਅਗਰ ਇਹਨਾਂ ਦਾ ਕੋਈ ਰੋਲ ਇਹਦੇ ਵਿੱਚ ਆਇਆ ਦੋਨੋਂ ਪਾਰਸਲ ਵਾਲੇ ਜਿਹੜੇ ਕੋਰ ਰਿਸ਼ਿਏ ਨੇ ਤਾਂ ਇਹਨਾਂ ਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜੇ ਦੋਸ਼ੀ ਪਜੇ ਹਨ ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਜੇ ਕਿਸੇ ਦੀ ਹੋਰ ਇਹਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਫ਼ਤੀਸ਼ਦਾਨ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ ਤਾਂ ਮੈਂ ਤੁਹਾਡੇ ਚੈਨਲ ਦੇ ਵਾਅਦੇ ਬਰਾਹੀਂ ਤੇ ਕੋਰੀਅਰ ਸਰਵਿਸ ਵਾਲਿਆਂ ਨੂੰ ਬੇਨਤੀ ਕਰਨਾ ਕਿ ਉਹ ਜਿਹੇ ਜਿਹੜੇ ਹੈਗੇ ਨੇ ਉਹ ਦੇਖ ਕੇ ਮਤਲਬ ਸਰਵਿਸ ਦੇਣ ਲੋਕਾਂ ਨੂੰ ਫਿਰ ਇਹ ਤਾਂ ਕੋਰੀਅਨ ਦੇ ਥਰੂ ਇਹ ਜਿਹੜੇ ਦੇ ਕੋਰੀਅਨ ਦੇ ਜਿਹੜੇ ਸਭ ਪਾਰਸਲ ਆਏ ਹੋਏ ਨੇ ਤਾਂ ਉਹ ਦੇਖ ਕੇ ਜਿਹੇ ਸਵਾਲ ਨਹੀਂ ਤਾਂ ਫਿਰ ਉਹ ਵੀ ਜਿਹੜਾ ਹੈ ਕਾਨੂੰਨ ਦੇ ਜਿਹੜਾ ਹੈ ਆਪਣਾ ਇਸ ਕੰਮ ਇਹ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦੇ ਫਰਾਰ ਹੋਏ ਦੋ ਸਾਥੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਇਸ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਸ ਮਾਮਲੇ 'ਚ ਹੋਰ ਖੁਲਾਸੇ ਹੋ ਸਕਣ ਹਕੀਕੀ ਟੀਵੀ ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ੁਰਮਾਨ ਦੀ ਰਿਪੋਰਟ